ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਚੁਪਹਿਰਾ ਜਪ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਉਸੇ ਤਰ੍ਹਾਂ ਹੀ ਹਰ ਰੋਜ਼ ਹੀ ਅੰਮ੍ਰਿਤ ਵੇਲੇ ਤੋਂ ਕੀਰਤਨ ਸਮਾਗਮ ਹੁੰਦੇ ਨੇ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਪਹੁੰਚਦੀਆਂ ਨੇ। ਸੋ ਇਸ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਉਸ ਤੋਂ ਪਹਿਲਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਧੁਆਈ ਦੀ ਸੇਵਾ ਜੋ ਕਿ ਸ਼ਾਮ ਨੂੰ ਸ਼ੁਰੂ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਸਵੇਰੇ ਗੁੰਬਦ ਸਾਹਿਬ ਦੀ ਜਿਹੜੀ ਕਿ ਸੇਵਾ ਦੀ ਧੁਆਈ ਦੀ ਸੇਵਾ ਜਿਹੜੀ ਕਿ ਉਹ ਸ਼ੁਰੂ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਨੌਜਵਾਨ ਪਹੁੰਚੇ ਨੇ, ਜਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਧੁਆਈ ਦੀ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਗੁੰਬਦ ਦੇ ਉੱਪਰ ਇਹ ਨੌਜਵਾਨ ਜਥਾ ਚੜ੍ਹਿਆ ਹੋਇਆ ਅਤੇ ਇਹਨਾਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਮਿਹਰ ਸਦਕਾ ਹੀ ਇਹਨਾਂ ਤੋਂ ਸੇਵਾ ਲੈਂਦੇ ਨੇ। ਸੋ ਇਹ ਜਿਹੜਾ ਜਥਾ ਹੈ ਪਿਛਲੇ ਤਕਰੀਬਨ ਪੰਜਾਹ ਸਾਲਾਂ ਤੋਂ ਲਗਾਤਾਰ ਹੀ ਹਰ ਸਾਲ ਗੁੰਬਦਾਂ ਦੀ ਧੁਆਈ ਦੀ ਸੇਵਾ ਕਰਦਾ ਹੈ। ਸੋ ਸੇਵਕ ਜਥਾ ਇਸ਼ ਇਸ਼ਨਾਨ ਇਹ ਜਥਾ ਹੈ ਤੇ ਇਹਨਾਂ ਦੇ ਵੱਲੋਂ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ। ਸੋ ਸਾਰੇ ਹੀ ਵੀਰ ਰਲ ਮਿਲ ਕੇ ਸੇਵਾ ਕਰਦੇ ਨੇ। ਸੋ ਸ਼੍ਰੋਮਣੀ ਗੱਤਕਾ ਅਖਾੜਾ ਅਤੇ ਸੇਵਕ ਜਥਾ ਇਸ਼ਨਾਨ ਜਿਹੜਾ ਕਿ ਬਿਲਕੁਲ ਨਿਸ਼ਕਾਮ ਸੇਵਾ ਕਰਦੇ ਨੇ। ਸੋ ਸਾਰੇ ਹੀ ਸੇਵਾਦਾਰ ਇੱਥੇ ਮੌਜੂਦ ਨੇ। ਸੋ ਅੱਜ ਇਹਨਾਂ ਦੇ ਵੱਲੋਂ ਧੁਆਈ ਦੀ ਸੇਵਾ ਸ਼ੁਰੂ ਹੋਈ ਹੈ। ਗੁੰਬਦਾਂ ਦੇ ਜਿੰਨੇ ਵੀ ਗੁੰਬਦ ਨੇ ਇੱਥੇ ਬਣੇ ਹੋਏ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਸੋ ਇਹਨਾਂ ਦੀ ਧੁਆਈ ਦੀ ਸੇਵਾ ਇਹਨਾਂ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਨੇ ਬੜੀ ਹੀ ਮਿਹਰ ਕੀਤੀ ਹੈ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਬਾਬਾ ਜੀ ਨੇ ਬੜੀ ਹੀ ਮਿਹਰ ਕੀਤੀ ਹੈ ਤੁਹਾਡੇ ਤੇ, ਜਿਹੜੀ ਤੁਹਾਨੂੰ ਪਿਛਲੇ ਪੰਜਾਹ ਸਾਲਾਂ ਤੋਂ ਲਗਾਤਾਰ ਹੀ ਸੇਵਾ ਗੁੰਬਦ ਦੀ ਸੇਵਾ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਤਸ਼ਾਹ ਦਾ ਤਰਸ ਆ ਸਾਡੇ ਤੇ, ਜਿਹੜੀ ਸਾਨੂੰ ਉਹਨਾਂ ਨੇ ਸੇਵਾ ਦਿੱਤੀ ਹੈ। ਸਾਡੇ ਆਪਣੇ ਥੋੜ੍ਹੀ ਕੁਛ ਹੈਗਾ, ਇਹ ਤੇ ਹੋਰ ਵੀ ਲੱਖਾਂ ਦੁਨੀਆ ਹੈਗੀ, ਪਰ ਪਰਮੇਸ਼ਰ ਨੇ ਆਪਣੇ ਪ੍ਰੇਮ ਸਿੰਘਾਂ ਨੂੰ ਚੁਣਿਆ ਹੁੰਦਾ, ਜਿਹੜੇ ਸ਼ੁਰੂ ਤੋਂ ਨਾਲ ਸ਼ਹੀਦੀ ਤੁਰਦੀ ਆ ਰਹੀ ਹੈ ਨਾ, ਉਹ ਸਿੰਘ ਚੁਣ ਕੇ ਪਰਮੇਸ਼ਰ ਨੇ ਨਾਲ ਰੱਖੇ ਹੁੰਦੇ ਨੇ। ਇਹੋ ਹੀ ਸ਼ਹੀਦੀ ਫੌਜ ਆ ਬਾਬਾ ਦੀਪ ਸਿੰਘ ਨਾਲ ਜਿੰਨਾ ਜੰਗਾਂ ਲੜੀਆਂ ਸਾਰੀਆਂ ਉਹੀ ਨੇ। ਇਹੋ ਹੀ ਮੁੜ ਮੁੜ ਆਉਂਦੇ ਨੇ, ਮੁੜ ਮੁੜ ਚਲੇ ਜਾਂਦੇ, ਮੁੜ ਮੁੜ ਆਉਂਦੇ, ਸ਼ਹੀਦੀ ਪਹਿਰੇ ਲੱਗਦੇ ਨੇ, ਫਿਰ ਇਹੋ ਹੀ ਸੇਵਾ ਨੇ। ਇਹ ਤੇ ਗੁਰੂ ਸਾਹਿਬ ਦਾ ਸ਼ਹੀਦਾਂ ਦਾ ਤਰਸ ਹੈ ਜਿਹੜੇ ਇਹਨਾਂ ਬੱਚਿਆਂ ਕੋਲ ਸਾਰਿਆਂ ਕੋਲ ਸੇਵਾ ਲੈ ਰਹੇ ਆ। ਤੇ ਅਸੀਂ ਤੇ ਸਾਰਿਆਂ ਨੂੰ ਕਹਿੰਦੇ ਵੀ ਆਇਓ ਸੇਵਾ ਕਰੋ। ਮਹਾਰਾਜ ਦੀ ਬਾਣੀ ਵੀ ਇਹ ਕਹਿੰਦੀ, ਵਿਣ ਸੇਵਾ ਤੇਰੇ ਹੱਥ ਪੈਰ, ਕਹਿੰਦੇ ਉਹ ਹੱਥ ਪੈਰ ਨਿਫਲ ਨੇ, ਕਿਸੇ ਕੰਮ ਦੇ ਨਹੀਂ ਜਿਨ੍ਹਾਂ ਹੱਥਾਂ ਨੇ ਸੇਵਾ ਨਹੀਂ ਕੀਤੀ। ਹੱਥੀਂ ਸੇਵਾ ਪ੍ਰਵਾਨ ਹੈ, ਭਾਵੇਂ ਤੁਸੀਂ ਲੱਖਾਂ ਕਰੋੜਾਂ ਦੀ ਸੇਵਾ ਕਰ ਲਓ ਪੈਸਿਆਂ ਨਾਲ, ਪਰ ਹੱਥੀਂ ਸੇਵਾ ਨੂੰ ਮਹਾਰਾਜ ਨੇ ਪਹਿਲ ਦਿੱਤੀ ਹੈ। ਉਹ ਵੀ ਪ੍ਰਵਾਨ ਹੁੰਦੀ ਹੈ, ਪ੍ਰਵਾਨ ਪੈਸਿਆਂ ਦੀ ਵੀ ਸੇਵਾ ਹੁੰਦੀ, ਲੇਕਿਨ ਹੱਥੀਂ ਸੇਵਾ ਭਾਵੇਂ ਤੁਸੀਂ ਇੱਕ ਕੋਲਾ ਹੀ ਮਾਂਜ ਲਓ, ਉਹ ਵੀ ਪ੍ਰਵਾਨ ਹੈ। ਪਰ ਇਹ ਸ਼ਹੀਦਾਂ ਦੀ ਸੇਵਾ, ਜਿਸ ਸ਼ਹੀਦਾਂ ਨੇ ਬਿਨਾਂ ਸੀਸ ਤੋਂ ਜੰਗ ਲੜੀ ਹੋਵੇ ਤੇ ਉਹ ਸਾਢੇ ਚਾਰ ਮੀਲ ਤੋਂ ਇੱਥੇ ਆਉਣਾ, ਹਰਿਮੰਦਰ ਸਾਹਿਬ ਨੂੰ ਯਾਦ ਕਰਨਾ ਮੁਗਲਾਂ ਕੋਲ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸੀਸ ਤਲੀ ਤੇ ਰੱਖਣਾ ਇਹ ਯੋਧਾਂ ਦਾ ਹੀ ਕੰਮ ਹੁੰਦਾ। ਤੇ ਉਹਨਾਂ ਦੀ ਉਹਨਾਂ ਦਾ ਹੀ ਸਾਰਾ ਇਹ ਪਹਿਰਾ, ਉਹਨਾਂ ਦੀ ਸੇਵਾ, ਇਹ ਸਾਰੇ ਸੇਵਕ ਦਾ ਇਸ਼ਨਾਨ, ਗੱਤਕੇ ਅਖਾੜੇ ਦੀ ਫੌਜ ਆ ਸਾਰੀ, ਜੋ ਬਹੁਤ ਚਿਰ ਤੋਂ ਹੀ ਇਹ ਬੱਚੇ ਸੇਵਾ ਕਰਦੇ ਨੇ। ਸ਼ੁਰੂ ਤੋਂ ਮਹਾਰਾਜ ਨੇ ਆਪਣੇ ਲੜ ਨਾਲ ਲਾਇਆ ਔਰ ਨਿਸ਼ਕਾਮ ਸੇਵਾ ਕਰਦੇ ਨੇ। ਕੋਈ ਲਾਲਚ ਨਹੀਂ, ਕੋਈ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਨਹੀਂ, ਕੋਈ ਕਿਸੇ ਕੋਈ ਬੁਰਾਈ ਨਹੀਂ, ਕੋਈ ਮਾਇਆ ਨਹੀਂ, ਬਸ ਸੇਵਾ ਹੀ ਪਰਮੇਸ਼ਰ ਨੇ ਬਖਸ਼ੀ ਹੈ ਤੇ ਸੇਵਾ ਹੀ ਕਰਦੇ ਆ। ਤੇ ਸ਼ੁਕਰ ਹੈ ਮਹਾਰਾਜ ਸਿੱਖੀ ਨਾਲ ਜੋੜੀ ਰੱਖੇ ਤੇ ਸੇਵਾ ਨਾਲ ਜੋੜੀ ਰੱਖਣ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਪਰਮੇਸ਼ਰ ਕੋਲ।
ਬਿਲਕੁਲ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ? ਮੈਂ ਵੇਖ ਰਿਹਾ ਕਿ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ ਤੇ ਸੇਵਾ ਕਰ ਰਹੇ।
ਇਹ ਜੀ ਤਕਰੀਬਨ ਪੰਜਾਹ ਕੁ ਸਾਲ ਹੋ ਗਏ। ਛੋਟੇ ਛੋਟੇ ਹੁੰਦੇ ਸਾਂ ਜਦੋਂ ਆਪਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਆਉਣਾ, ਇੱਥੇ ਕਮਰੇ ਹੋਣੇ ਸੀ, ਸਾਡੇ ਕੋਲ ਹੀ ਕਮਰੇ ਹੁੰਦੇ ਸਨ ਸਾਰੇ, ਆਪਾਂ ਸੇਵਾ ਕਰਦੇ ਹੁੰਦੇ ਹਾਂ ਇੱਥੇ। ਸਾਰੀ ਸੇਵਾ ਕਰਕੇ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਆ ਜਾਣਾ, ਦੋ ਕੁ ਘੰਟੇ ਸੋ ਜਾਣਾ, ਡੇਢ ਵਜੇ ਸੇਵਾ ਸ਼ੁਰੂ ਹੋਣੀ ਹੈ, ਸਾਢੇ ਤਿੰਨ ਚਾਰ ਵਜੇ ਤੱਕ ਸੇਵਾ ਚੱਲਣੀ ਹੈ। ਫਿਰ ਸੇਵਾ ਕਰਕੇ ਫਿਰ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਕੇ ਤੇ ਪੰਜ ਵਜੇ ਨਾਲ ਘਰ ਚਲੇ ਜਾਂਦੇ ਸੀ, ਸਾਰੇ ਸਿੰਘ ਸੌਂ ਜਾਂਦੇ ਸੀ। ਫਿਰ ਕਾਰੋਬਾਰ ਕਰਦੇ, ਕਿਰਤ ਕਰਨ ਵਾਲੇ ਸਾਰੇ, ਕੋਈ ਨੌਕਰੀਆਂ ਕਰਦੇ ਨੇ, ਕੋਈ ਆਪਣੇ ਕੰਮ ਕੰਮ ਕਰਦੇ ਨੇ, ਕਿਰਤ ਕਰਨ ਵਾਲੇ ਸਾਰੇ ਸੇਵਾ, ਸਾਰੇ ਗੁਰਸਿੱਖ ਪਰਿਵਾਰ ਨੇ ਸਾਰੇ। ਗੁਰੂ ਗੁਰੂ ਨੇ ਆਪ ਹੀ ਸਭ ਜੋੜਿਆ, ਸ਼ਹੀਦਾਂ ਨੇ ਆਪ ਹੀ ਕਿਰਪਾ ਕੀਤੀ ਸਾਰਿਆਂ ਦੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੀ ਇਹ ਧਵਾਈ ਦੀ ਜਿਹੜੀ ਕਿ ਸੇਵਾ ਹੋਣੀ ਹੈ? ਕਿਉਂਕਿ ਮੈਂ ਵੇਖ ਰਿਹਾ ਕਿ ਸਵੇਰ ਤੋਂ ਹੀ ਨੌਜਵਾਨ ਲੱਗੇ ਹੋਏ ਨੇ ਸੇਵਾ।
ਹਾਂਜੀ, ਇਹ ਇਹ ਸਵੇਰੇ ਅੱਠ ਵਜੇ ਆ ਜਾਂਦੇ ਨੇ, ਸਵੇਰੇ ਅੱਠ ਵਜੇ ਜਦੋਂ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਨਾ, ਪੰਦਰਾਂ ਤਰੀਕ ਨੂੰ, ਪੰਦਰਾਂ ਨਵੰਬਰ ਨੂੰ ਸ਼ਹੀਦੀ ਦਿਹਾੜਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਮੈਨੇਜਰ ਸਾਹਿਬ ਦੇ ਸਹਿਯੋਗ ਨਾਲ, ਸ਼ਹੀਦਾਂ ਸਾਹਿਬ ਦੇ ਮੈਨੇਜਰ ਸਾਹਿਬ ਦੇ ਸਹਿਯੋਗ ਨਾਲ ਵੀ ਨਾਲ ਸੇਵਾ ਸਾਰੇ ਰਲ ਮਿਲ ਕੇ ਕਰਦੇ ਨੇ। ਤੇ ਇਹਨੂੰ ਇਹ ਮਿਲ ਜੁਲ ਕੇ ਹੀ ਹੁੰਦੀ ਸੇਵਾ ਸਾਰਿਆਂ ਦੇ, ਜਿੰਨਾ ਕਰਮਾਂ ਤੋਂ ਬਗੈਰ ਤਾਂ ਕੁਝ ਵੀ ਨਹੀਂ ਹੁੰਦਾ ਜੀ। ਜਿਨ੍ਹਾਂ ਨੇ ਕਰਮ ਚੰਗੇ ਕੀਤੇ ਉਹਨਾਂ ਨੂੰ ਸੇਵਾ ਮਿਲ ਜਾਂਦੀ ਹੈ। ਇਹ ਕਰਮਾਂ ਨਾਲ ਕਰਮਾਂ ਦੀ ਖੇਡ ਆ ਸਾਰੀ, ਸੇਵਾ ਦੇ ਕਰਮਾਂ ਨਾਲ ਹੀ ਮਿਲਦੀ ਹੈ ਸਾਰੀ।
ਜਥੇ ਵਿੱਚ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ? ਮੈਂ ਵੇਖ ਰਿਹਾ ਕਿ ਨੌਜਵਾਨ, ਬਜ਼ੁਰਗ ਨੇ, ਕਿੰਨੇ ਜਾਣੇ ਮੌਜੂਦ ਨੇ ਜਿਹੜੇ ਹਰ ਸਾਲ ਤੁਹਾਡੇ ਨਾਲ ਸੇਵਾ ਕਰਦੇ ਨੇ?
ਇਸ ਵੇਲੇ ਤੇ ਸੱਠ ਸੱਤਰ ਜਣੇ ਤੇ ਆਏ ਹੋਏ ਨੇ, ਹੌਲੀ ਹੌਲੀ ਆ ਜਾਂਦੇ ਨੇ। ਕਈਆਂ ਨੇ ਬੱਚਿਆਂ ਨੂੰ ਸਕੂਲ ਛੱਡਣਾ, ਕਈਆਂ ਕਈ ਕੰਮ ਹੁੰਦੇ ਨੇ। ਬਸ ਸ਼ਾਮ ਤੱਕ ਤੇ ਦੋ ਦੋ ਢਾਈ ਸੌ ਸਿੰਘ ਮਤਲਬ ਹੋ ਜਾਂਦੇ, ਅਖਾੜੇ ਦੇ ਸਿੰਘ ਸਾਰੇ ਆਉਂਦੇ, ਇਸ਼ਨਾਨ ਜਥੇ ਦੇ ਸਿੰਘ ਹੋ ਜਾਂਦੇ ਨੇ। ਫਿਰ ਰਾਤੀ ਜਦੋਂ ਮਤਲਬ ਰਾਤ ਨੂੰ ਜਿਹੜੀ ਸੇਵਾ ਹੁੰਦੀ ਹੈ, ਸਰਫ ਦੀ ਸੇਵਾ ਹੁੰਦੀ ਹੈ, ਉਹ ਫਿਰ ਹਜ਼ਾਰਾਂ ਦੀ ਤਾਦਾਦ, ਲੱਖਾਂ ਦੀ ਤਾਦਾਦ ਸੰਗਤ ਬਹੁਤ ਆਉਂਦੀ ਹੈ। ਉਦੋਂ ਸੰਗਤ ਬਹੁਤ ਹੁੰਦੀ ਹੈ। ਤੇ ਅਸੀਂ ਸੰਗਤ ਨੂੰ ਵੀ ਇਹ ਵੀ ਕਹਿੰਦੇ ਵੀ ਜਿਹੜੇ ਤੁਸੀਂ ਸਰਫ ਲਿਆਂਦੇ ਹੋ ਜਾਂ ਤੋਲੀਏ ਲਿਆਂਦੇ, ਜਿਹੜੇ ਸਰਫ ਲਿਆਂਦੇ ਨਾ, ਉਹ ਥੋੜ੍ਹਾ ਘੱਟ ਰੋੜਿਆ ਕਰੋ, ਤਾਂ ਕਿ ਮਤਲਬ ਜਿੱਥੇ ਇੱਕ ਪੈਕਟ ਦੀ ਲੋੜ ਹੁੰਦੀ ਨਾ ਤੇ ਪੰਜਾਹ ਪੰਜਾਹ ਪੈਕਟ ਰੋੜੇ ਜਾਂਦੇ, ਮਤਲਬ ਇਹ ਨਰਾਦਰੀ ਹੁੰਦੀ ਹੈ। ਨਾਲੇ ਬਾਰ-ਬਾਰ ਪਾਣੀ ਲਾਉਣਾ ਪੈਂਦਾ, ਬਾਰ-ਬਾਰ ਪਾਣੀ ਦੀ ਵੇਸਟੇਜ ਵੀ ਬੜੀ ਹੁੰਦੀ ਹੈ। ਸਰਫ ਥੋੜ੍ਹਾ ਰੋੜਿਆ ਜਾਵੇ, ਸੰਗਤ ਨੂੰ ਇਹ ਬੇਨਤੀ ਕਰਦੇ ਆ, ਲਿਆਓ ਉਸ ਉਹ ਸੇਵਾ ਤੁਸੀਂ ਸੇਵਾਦਾਰਾਂ ਨੂੰ ਦਿਓ, ਸੇਵਾਦਾਰ ਆਪੇ ਰੋੜਨਗੇ ਤੇ ਉਹ ਜਿਹੜਾ ਸਰਫ ਹੈ ਨਾ ਕਿਤੇ ਭਾਂਡੇ ਮਾਂਜਣ ਦੇ ਕੰਮ ਆ ਜਾਏਗਾ। ਇਹ ਫਿਰ ਸਾਰਾ ਸਾਲ ਹੀ ਤੁਹਾਡੀ ਸੇਵਾ ਚੱਲਦੀ ਰਹਿਣੀ। ਇਦਾਂ ਦੇ ਰੁੜ ਜਾਣਾ ਖਤਮ ਹੋ ਜਾਣਾ, ਥੋੜ੍ਹਾ ਸਰਫ ਲਾਇਆ ਕਰੋ, ਬਸ ਇਹ ਬੇਨਤੀ ਕਰਦੇ।
ਧੁਆਈ ਲਈ ਕਿਹੜਾ ਕੈਮੀਕਲ ਕੋਈ ਵਰਤਿਆ ਜਾਂਦਾ? ਕਿਉਂਕਿ ਮੈਂ ਵੇਖ ਰਿਹਾ ਕਿ ਚਮਕ ਚਾਹੀਦੀ ਹੈ ਔਰ ਚਮਕਦਾ ਪਿਆ ਪਾਣੀ, ਹਲੇ ਤੇ ਪਾਣੀ ਵੱਜਿਆ, ਉਸ ਤੋਂ ਬਾਅਦ ਨਾਲ ਕੋਈ ਕੈਮੀਕਲ ਜਾਂ ਕੋਈ ਕਿਹੜਾ ਤੁਹਾਡੇ ਵੱਲੋਂ ਪ੍ਰੋਡਕਟ ਵਰਤਿਆ ਜਾਂਦਾ?
ਹਾਂਜੀ, ਇਹ ਮਸ਼ੀਨਾਂ ਹੈਗੀਆਂ ਆਪਣੇ ਕੋਲੋਂ ਤੇ ਇਹ ਹੁੰਦਾ ਲੀਸੋਪੋਲ ਵਗੈਰਾ ਹੁੰਦਾ ਵਾ, ਉਹਦੇ ਵਿੱਚ ਕੋਈ ਕੈਮੀਕਲ ਪਾਏ ਜਾਂਦੇ ਜਿਹਦੇ ਨਾਲ ਬੜੀ ਸੋਹਣੀ ਚਮਕ ਆਉਂਦੀ ਹੈ। ਬਾਕੀ ਮਿੱਠੇ ਰੀਠੇ ਹੁੰਦੇ ਨੇ, ਹੋਰ ਵੀ ਸਮਾਨ ਪੈਂਦਾ ਵਾ ਜਿਹੜਾ ਕੈਮੀਕਲ ਬੜਾ ਸੋਹਣਾ ਤਿਆਰ ਹੁੰਦਾ, ਉਹਦੇ ਨਾਲ ਹੀ ਇਹ ਸੇਵਾ ਹੁੰਦੀ ਸਾਰੀ। ਇਹ ਗੁਰੂ ਸਾਹਿਬ ਆਪ ਹੀ ਲੈਂਦੇ ਸੇਵਾ, ਅਸੀਂ ਕੌਣ ਹੁੰਦੇ ਹਾਂ ਕਰਨ ਵਾਲੇ, ਸਾਡੇ ਪੱਲੇ ਕੀ ਹੈਗਾ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ? ਵੇਖੋ, ਬਿਨਾਂ ਭਾਗਾਂ ਤੋਂ ਸੇਵਾ ਨਹੀਂ ਮਿਲਦੀ, ਤੇ ਤੁਹਾਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਬਾਬਾ ਦੀਪ ਸਿੰਘ ਨੇ ਬਖਸ਼ਿਸ਼ ਕੀਤੀ ਹੈ, ਤੁਹਾਨੂੰ ਸੇਵਾ ਮਿਲੀ ਹੈ।
ਸਹੀ ਗੱਲ ਜੀ, ਬਿਨਾਂ ਭਾਗਾਂ ਤੋਂ ਸੇਵਾ ਨਹੀਂ ਹੁੰਦੀ। ਇਹ ਤੇ ਗੱਲ ਬਿਨ ਭਾਗਾ ਸਤ ਸੰਗ ਨਾ ਲੱਭੇ। ਸੰਗਤ ਵੀ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ, ਸੇ- ਸੇਵਾ ਵੀ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਤੇ ਸੇਵਾ ਵੀ ਤੁਹਾਨੂੰ ਪਤਾ ਕਰਮਾਂ ਤੋਂ ਬਗੈਰ ਤੇ ਸੇਵਾ ਹੁੰਦੀ ਨਹੀਂ। ਇਹ ਤਾਂ ਮੈਂ ਪਹਿਲੇ ਵੀ ਕਹਿ ਚੁੱਕਾ। ਕਹਿੰਦੇ ਸੇਵਾ ਸੇਵਾ 'ਚ ਹੀ ਸਭ ਕੁਝ ਹੈਗਾ, ਪਰ ਸੇਵਾ ਵੀ ਉਹੀ ਲੱਗਦੀ ਹੈ ਜਿਹੜੀ ਸੇਵਾ ਨਿਮਰਤਾ ਨਾਲ ਕੀਤੀ ਜਾਵੇ। ਸੇਵਾ ਉਹੀ ਭਾਗ ਲੱਗਦੀ। ਜੇ ਸੇਵਾ 'ਚ ਆ ਕੇ ਤੁਸੀਂ ਕਿਸੇ ਨਾਲ ਈਰਖਾ ਰੱਖੋ, ਵੈਰ ਰੱਖੋ, ਤੇ ਤੁਹਾਡੀ ਸੇਵਾ ਕਦੀ ਨਹੀਂ ਪ੍ਰਵਾਨ ਹੋਣੀ। ਤੁਸੀਂ ਭਾਵੇਂ ਸੌ ਸਾਲ ਸੇਵਾ ਕਰ ਲਓ, ਪੰਜਾਹ ਨੂੰ ਤਾਂ ਛੱਡ ਹੀ ਦਿਓ, ਉਹ ਪ੍ਰਵਾਨ ਹੋਣੀ ਨਹੀਂ। ਪ੍ਰਵਾਨ ਉਦੋਂ ਹੀ ਤੁਹਾਡੀ ਸੇਵਾ ਹੋਣੀ ਹੈ ਜਦੋਂ ਤੁਸੀਂ ਨਿਮਰਤਾ ਰੱਖੋਗੇ। ਜੇ ਸੰਗਤ ਨੇ ਤੁਹਾਨੂੰ ਕਹਿ ਤਾ ਨਾ ਵੀ ਇਹ ਝਾੜੂ ਮੈਨੂੰ ਲਾਣ ਦੇ ਜਾਂ ਬਾਲਟੀ ਮੈਨੂੰ ਲਾਣ ਦੇ, ਉਹਨੂੰ ਦੇ ਦਿਓ, ਇਹਨਾਂ ਕੋਲ ਮੈਂ ਨਹੀਂ ਤੈਨੂੰ ਦੇਣੀ। ਉਹ ਫਿਰ ਉਹ ਕਹਿੰਦੇ ਨਾ ਹੰਕਾਰਿਆ ਸੋ ਮਾਰਿਆ। ਉਹ ਜਿੰਨਾ ਮਰਜ਼ੀ ਕਰ ਲਓ, ਹੰਕਾਰ ਜੇ ਅੰਦਰ ਹੈਗਾ ਨਾ, ਤੁਹਾਡੀ ਸੇਵਾ ਪ੍ਰਵਾਨ ਕਦੀ ਨਹੀਂ ਹੋ ਸਕਦੀ। ਸੇਵਾ ਨਿਮਰਤਾ ਵਾਲੇ ਨੂੰ ਰੱਖ, ਨੀਵੇਂ ਰੁੱਖ ਨੂੰ ਫਲ ਲੱਗਦੇ ਨਾ, ਬਸ ਇਹੋ ਗੱਲ ਆ ਜੀ।
ਬਿਲਕੁਲ, ਸੋ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਬੜੀ ਹੀ ਨਿਮਰਤਾ, ਸ਼ਰਧਾ ਭਾਵਨਾ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੇ ਉਹ ਗੁੰਬਦ ਦੀ ਸੇਵਾ, ਸਫਾਈ ਦੀ ਸੇਵਾ ਕਰ ਰਹੇ ਨੇ ਔਰ ਲਗਾਤਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਦੇ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਹੈ। ਜੈਕਾਰੇ ਲਗਾਏ ਜਾ ਰਹੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸੋ ਬੜੇ ਹੀ ਜੋਸ਼ ਦੇ ਨਾਲ ਔਰ ਉਤਸ਼ਾਹ ਦੇ ਨਾਲ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਨੇ ਬੜੀ ਹੀ ਕਿਰਪਾ ਕੀਤੀ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੰਬਦ ਦੀ ਧੁਆਈ ਦੀ ਜਿਹੜੀ ਸੇਵਾ ਹੈ, ਉਹ ਇਹਨਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਵੇਰ ਤੋਂ ਹੀ ਸ਼ੁਰੂ ਹੋਏ ਨੇ ਔਰ ਅੱਜ ਰਾਤ ਨੂੰ ਵੀ ਪੂਰਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਧੁਆਈ ਦੀ ਸੇਵਾ ਹੋਵੇਗੀ। ਸੋ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਕਿ ਧੁਆਈ ਦੀ ਜਿਹੜੀ ਸੇਵਾ ਸ਼ੁਰੂ ਹੋਈ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਗੁੰਬਦ ਦੀ ਧੁਆਈ ਦੀ ਸੇਵਾ ਇਹ ਨੌਜਵਾਨ ਵੀਰ ਲਗਾਤਾਰ ਹੀ ਹਰ ਸਾਲ ਤਰ੍ਹਾਂ ਇਸ ਸਾਲ ਵੀ ਕਰ ਰਹੇ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।